ਲਓ ਜੀ, ਅੱਜ ਦੀ ਵੀਡੀਓ ਹੈਗੀ ਏ, ਮੁੰਡਾ ਗਿਆ ਥੱਲੇ ਗੱਡੀ ਗਾਂਹ ਪਛਾਂਹ ਕਰਨ ਤੇ ਗੱਡੀ ਫਸਾ ਕੇ ਬਹਿ ਗਿਆ। ਹੁਣ ਭਾਜੀ ਹੁਣੀ ਤਿਆਰ ਹੋਣ ਡੇ।
ਵੀਰ ਜੀ ਹੁਣੀ ਤਿਆਰ ਹੋਣ ਡੇ ਹੁਣ।
ਦਸਤਾਰ ਸਜਾਉਣ ਡੇ ਆ। ਹੁਣ ਗੱਡੀ ਕਢਾਉਣ ਡੇ, ਪੱਗ ਮੁਕਾਬਲਾ ਦੇ। ਆ ਜਾਓ।
ਚਲੋ, ਚਲੋ, ਗੱਡੀ ਕਢਾ ਕੇ ਛੋੜਾਂ ਗੇ ਅੱਜ।
ਕਢਾ ਕੇ ਛੋੜਾਂ। ਆਹ ਗੱਡੀ ਵੇਖ ਕਿੱਥੇ ਲਾਈ ਇਹਨੇ।
ਜ਼ਿਆਦਾ ਤੇ ਨਹੀਂ ਚੜ੍ਹਾਈ ਪਿੱਛੇ, ਨਾਰਮਲ ਆ।
ਉਹ ਟਾਇਰ ਵੇਖ ਕਿੱਦਾਂ ਬੈਠਾ।
ਓ ਡਰਾਈਵਰ ਸਾਹਿਬ।
ਆ ਗਿਆ ਵਾ। ਭਾਈ ਗੱਡੀ ਫੜ। ਹਾਂ।
ਕੱਲ੍ਹ ਕੀ ਆਂਹਦਾ ਸੀ? ਇਹ ਗੱਡੀ ਫਸਾਉਣੀ ਐ ਤੇ ਅੱਜ। ਓਏ, ਤੂੰ ਕਰੀ ਜਾਂਦਾ।
ਓਏ, ਆ ਮੇਰੀ ਗੱਡੀ ਸਟਾਰਟ ਕਰ ਲਈ। ਤੂੰ ਵੀਡੀਓ ਨਾ ਬਣਾ।
ਬੈਲਟ ਓਏ, ਬੈਲਟ ਹੈਗੀ ਆ। ਅਰਸ਼।
ਓ ਭਰਾਵਾ, ਗੱਡੀ ਲਿਆ।
ਤੂੰ ਕਾਂਡੇ ਲਾ ਕੇ ਓਏ। ਤੂੰ ਕਾਂਡੇ ਗੱਡੀ ਫਸਾ ਕੇ ਬਹਿ ਗਏ ਆ। ਤੇ ਤੇਰੀ ਵੀਡੀਓ ਆਣ ਕੇ ਬਣਾਉਂਦਾ ਲਿਆ, ਉਹ ਗੱਡੀ ਆਪਣੀ ਲੱਗੀ, ਉਹ ਸਟਾਰਟ ਕਰਕੇ ਲਿਆਉਣੀ।
ਲੈ ਆ, ਲੈ ਆ। ਭੈਣ ਚੋ, ਕਿਹੜਾ ਸੌਖਾ ਵਾ ਕੰਮ ਕੋਈ ਦਾ ਵਲੋਗਿੰਗ ਦਾ। ਵਲੋਗਰ ਸਾਡਾ ਗੱਡੀ ਲੈ ਕੇ ਆਉਣ ਲੱਗਾ। ਫਸਾ ਦੀ, ਤੂੰ ਨਾ ਫਸਾ ਦੀਂ ਹੁਣ।
ਯਾਰ
ਵੀਰ ਹੋਣਾਂ ਨੇ ਫਸਾਈ ਆ ਤੇ ਇੱਧਰ। ਵਲੋਗਰ, ਵਲੋਗਰ। ਲੈ, ਲੈ ਆ। ਆਓ ਵੀਰ ਡਰਾਈਵਰ ਆ ਉਹ ਵਾਲਾ। ਹੁਣ ਵੇਖ ਕਿੱਦਾਂ ਕਹਿੰਦਾ ਵਾ। ਸਿਆਣਾ ਬਣਨ ਲੱਗਾ ਇਹ, ਪਰ ਬਣਿਆ ਨਹੀਂ ਗਿਆ। ਸਾਡਾ ਫੋਰਮੈਨ ਵਿੱਚ ਬੈਠਾ ਆ, ਦੰਦ ਇਹ ਨਹੁੰ ਨਾਲ ਹੀ ਖਾਈ ਜਾਂਦਾ ਬਸ।
ਆਹ ਦੂਜੀ ਗੱਡੀ ਲੈ ਆਂਦੀ ਆ। ਆਹ ਵਾ ਅਰਸ਼ਦੀਪ ਸਿੰਘ ਬੁੱਟਰ, ਜਿਨ੍ਹਾਂ ਨੇ ਗੱਡੀ ਫਸਾਈ ਹੋਈ ਆ। ਸੰਗਲ ਪਾ ਲਾ। ਭਾਈ, ਕੀ ਕਹਿਣਾ ਚਾਹੁੰਦੇ ਵੀ? ਇਹਨਾਂ ਦਾ ਕੀ ਪਤਾ, ਇਹ ਤਾਂ ਗੱਡੀ ਫਸਾ ਦੇਣੀ ਹੈ।
ਨਹੀਂ ਓਏ, ਅੰਦਰੋਂ ਇੰਨੀ ਸਾਫ਼ ਦਾ ਕੀ ਫਾਇਦਾ, ਕੀ ਆ?
ਓਏ, ਲਾਓ ਬੈਲਟ ਖਿੱਚ।
ਲਵ ਭਾਜੀ, ਆਹ ਭਾਜੀ ਦੀ ਗੱਡੀ ਆ ਲਵ ਦੀ। ਆਹ ਥੋੜ੍ਹੀ ਜਿਹੀ ਫਸੀ ਗੱਡੀ, ਇੰਨੀ ਨਹੀਂ ਫਸੀ। ਕੌਣ ਨਹੀਂ ਹੁੰਦਾ ਇੰਨੀ ਕਿਤੇ ਕੋਈ ਚੱਕਰ ਭਾਜੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਜਿਹੜੇ ਇਹਨਾਂ ਘਰ ਦੇ ਤੱਕ ਪਹੁੰਚੇ। ਇਹ ਕਹਿਣ ਡਿਆ ਅਸੀਂ ਟਰੱਕਾਂ ਵਾਲੇ ਆ, ਪਿੰਡ ਵੀ ਵੱਜਦੇ ਆ ਉਹ ਜੇ। ਇਹਨੂੰ ਦੱਸੋ ਗੱਡੀ ਕਿੱਦਾਂ ਚਲਾਈ ਸੀ। ਦੋਵੇਂ ਬੜੇ ਫੁੱਲੇ ਫੁੱਲੇ ਭੱਜੇ ਆਏ ਆ, ਉਹ ਤਾਂ ਭੱਜੇ ਆਏ ਆ ਦੋਵੇਂ ਫੁੱਲੇ ਫੁੱਲੇ ਵੀ ਗੱਡੀ ਸਟਾਰਟ ਕਰਨੀ ਆ। ਗੱਡੀ ਦੀ ਬੈਟਰੀ ਦੇ ਰੇਸ ਜੋਤ। ਭਾਜੀ, ਕੀ ਗੱਲ ਹੋਈ ਆ? ਕੀ ਗੱਲ?
ਮੀਂਹ ਆਇਆ ਸੀ ਭਾਜੀ ਤੇ ਮੀਂਹ ਨਾਲ ਬੈਟਰੀਆਂ ਡਾਊਨ ਹੋ ਗਈਆਂ।
ਇਹ ਦੋਵੇਂ ਭੱਜੇ ਆਏ ਉੱਤੋਂ।
ਚੱਲ ਇਹ ਮੈਨੂੰ ਲੀਡਰ ਲਾ। ਕਰ, ਕਰ ਸਟਾਰਟ।
ਸ਼ੀਸ਼ਾ ਤੋੜ ਪਈ।
ਇੱਧਰ ਵੇਖ।
ਕੀ ਹਾਲ ਏਧਰ ਬਣੇ ਦਾ؟ کی کہوگا ادھر بندہ؟ بابا، گڈی دا نقصان ہو گیا، بھرے گا؟ اوہدے نوں گلا پا لا نا۔ ہونا وا۔ اوہ ہیگا، اک منٹ رک۔ ہو گئی آ؟ اک منٹ رک جا، اک منٹ رک جا، آہ کڈھ لئیے باہر۔ ہاں۔ اوہ گلا ہیگا اوہ پیا تھلے۔ ہسی جاندا ماڑا ماڑا جیہا۔ تیرے سیاپے سارے۔ آوے تھلے بہن بالٹیاں دے۔
کھلوتی رہی، اوہدا کر کے ہو گیا۔
بجو۔ اوہ ہن چلی، چل کوئی نہیں، ٹو جاندا نہیں۔
2 منٹ دی تے بن گئی آ، گال ودھی ہووے تے کنٹرول کر لینا۔
جت گئے، جت گئے آ۔ فورمین، فورمین دی بنا۔
فورمین۔
جا، جا۔ 8 وجے۔
ٹویا پدھرا کردا، اوہ لے تیرا لگدا۔ چلو بھائی، جت گئے اسیں۔ بہت بہت دھنواد ایہناں بھاجی دا، گڈی چلائی، اسیں کڈھائی۔ او، او۔
سوری بھاجی۔
لے اندر پا دے۔
چلو ہن میں گڈی لاواں، اوتھے لاواں گڈی فیر۔ گڈی مامے نے ویڈیو بنائی نہیں بڑی موقعے تے۔ ویکھو پانی کنا چکڑ بڑا آ، ایتھے ٹویا وی ہیگا۔ اوتھے رکھ دے جتھوں چکیا۔ ہور نا۔
اینی نہیں ہوندا خوبی، نارمل ای۔
ایہہ نہیں نکلنی۔
واہ، پانی۔